ਚੇਤਾ ਸਾਡਾ ਮਾਂ ਪੁੱਤਾਂ ਦਾ ਦੋਵਾਂ ਦਾ ਇੱਕੋ ਜਿਹਾ, ਵੀ ਭੁੱਲਦੇ ਬੜੀ ਛੇਤੀ ਅਸੀਂ, ਯਾਦਦਾਸ਼ਤ ਬੜੀ ਮਾੜੀ ਉਹ ਸਾਡੀ ਦੋਵਾਂ ਦੀ।
ਹਾਂ। ਅੱਛਾ। ਓਹੋ, ਐਗਜ਼ਾਮਪਲ ਦਿਓ, ਕਿਹੋ ਜਿਹੀਆਂ ਚੀਜ਼ਾਂ ਭੁੱਲ ਜਾਂਦੇ ਹੋ?
ਮੇਰੀ ਕੋਈ ਚੀਜ਼ ਰੱਖ ਲਈ, ਬਾਅਦ ਚ ਲਾਲਾ ਲਾਲਾ ਹੋ ਜਾਣੀ ਆ ਵੀ ਪਤਾ ਹੀ ਨਹੀਂ ਕਿੱਥੇ।
ਹਾਂ।
ਹਾਂ, ਮੈਂ ਆਪਣਾ ਵਾਲਟ ਭੁੱਲ ਗਿਆ ਥੋੜ੍ਹੇ ਦਿਨ ਪਹਿਲਾਂ,
ਓਹੋ।
ਡਿਕਲੇਅਰ ਕਰਤਾ ਮੈਂ ਕਿ ਵੀ ਕਿਤੇ ਸੁੱਟ ਲਿਆ ਵਾ, ਡਿੱਗ ਗਿਆ ਵਾ।
ਹਾਂ
ਆਪਦੇ ਸਾਰੇ ਕਾਰਡ ਬਲੌਕ ਕਰਤੇ ਮੈਂ, ਸਾਰੇ ਹੀ ਕਾਰਡ ਬਲੌਕ ਕਰਤੇ ਆ ਅਤੇ ਘਰੇ ਵੀ ਦੱਸਤਾ, ਇੱਥੇ ਵੀ ਸਾਰਿਆਂ ਨੂੰ ਪਤਾ, ਬੜਾ ਦੁਖੀ ਮਾਹੌਲ। ਮੇਰੇ ਕੋਲ ਕਾਰਡ ਵੀ ਨਹੀਂ ਸੀਗਾ, ਮੈਂ ਸੁਖਮਨੀ ਦਾ ਕਾਰਡ ਯੂਜ਼ ਕਰਨ ਦਿਆਂ ਸਾਰੇ ਕਿਤੇ। ਆਹ ਦੋ ਕੁ ਦਿਨ ਪਹਿਲਾਂ ਮੈਂ ਵੈਸੇ ਹੀ ਗਲਵ ਬਾਕਸ ਜਿਹਾ ਗੱਡੀ ਦਾ ਖੋਲ੍ਹਿਆ ਅਤੇ ਉਹਦੇ 'ਚ ਓਹੋ, ਮੈਂ ਦੋ ਤਿੰਨ ਮਿੰਟ ਵਾਸਤੇ ਤਾਂ ਮੈਂ ਜਮਾਂ ਹੀ ਵੀ ਸਮਝ ਹੀ ਨਾ ਆਵੇ ਵੀ ਹੁਣ ਮੈਂ ਹੈਰਾਨ ਹੋਵਾਂ ਵੀ ਸ਼ਰਮਿੰਦਾ ਹੋਵਾਂ, ਮੈਂ ਹੁਣ ਕੀ ਕਰਾਂ।
ਹਾਂ
ਫਿਰ ਬਾਅਦ 'ਚ ਮੇਰੇ ਕੋਈ ਕਾਰਡ ਵੀ ਨਹੀਂ ਚੱਲੇ, ਕੋਈ ਸੀਗਾ ਵਿਚਾਰਾ ਕ੍ਰੈਡਿਟ ਕਾਰਡ ਛੋਟਾ ਜਿਹਾ ਉਹ ਉਹ ਨਹੀਂ I D ਉਹ ਆਹ ਦਸ ਕੁ ਦਿਨ ਪਹਿਲਾਂ ਦੀ ਗੱਲ ਆ, ਅਤੇ ਉਹ ਪੰਜਾਂ ਸੱਤਾਂ ਦਿਨਾਂ 'ਚ ਹੀ ਲੱਭ ਗਿਆ ਫਿਰ।
ਹਾਂ, ਫਿਰ ਆਈਡੀ ਵੀ ਦੁਬਾਰਾ ਬਣਾਏ ਹੋਣੇ ਸਾਰੇ। ਹਾਂ। ਓਹੋ। ਅੱਛਾ ਅੱਛਾ, ਸੋ ਮੰਮੀ ਵੀ ਐਂ ਕਰਦੇ ਹੁੰਦੇ ਸੀ?
ਹਾਂ, ਮਾਤਾ ਮੇਰੀ ਦਾ ਵੀ ਇੱਦਾਂ ਹੀ ਆ, ਉਹ ਕੋਈ ਚੀਜ਼ ਰੱਖਦੇ ਹੁਣ ਪਾਪਾ ਜੀ ਕਈ ਵਾਰੀ ਐਂ ਕਰ ਦਿੰਦੇ, ਚੀਜ਼ ਲਿਆਂਦੀ ਨਹੀਂ ਵੀ ਮਨਜੀਤ ਤੂੰ ਨਹੀਂ ਰੱਖਣੀ, ਮੈਂ ਆਪੇ ਰੱਖ ਲੈਂਦਾ।
ਹਾਂ ਹਾਂ,
ਮਾਤਾ ਭੁੱਲ ਜਾਂਦੀ ਆ,
ਉਹ ਇੰਨੀ ਸਾਂਭ ਦਿੱਤੀ ਵੀ ਮੁੜ ਕੇ ਲੱਭਦੀ ਨਹੀਂ।
ਪੱਕੀ ਸਾਂਭ ਦਿੰਦੇ ਆ।
ਹਾਂ, ਮੁੜ ਕੇ ਲੱਭਦੀ ਨਹੀਂ।